ਗੁਰਦੁਆਰਾ ਦਾ ਸਾਹਿਬ ਦੇ ਸਾਹਮਣੇ ਡੇਰਾ ਬਣਾ ਕੇ ਬੈਠਾ ਸੀ ਤੇ ਜਦੋਂ ਉਹਨੇ ਸਰੂਪ ਮੰਗਿਆ ਕਿ ਮੈਨੂੰ ਮੇਰੇ ਡੇਰੇ ਵਿੱਚ ਗੁਰੂ ਸਾਹਿਬ ਦਾ ਸਰੂਪ ਚਾਹੀਦਾ ਆ, ਮਰਜ਼ਾਦਾ ਵਾਲੇ ਗੁਰਮੁਖਾਂ ਨੇ ਸਰੂਪ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਉਹਨੇ ਰਾਤ ਸਮੇਂ ਤੇਲ ਪਾ ਕੇ ਅੱਗ ਲਾ ਕੇ ਪੰਜ ਸਰੂਪ ਮਹਾਰਾਜ ਜੀ ਦੇ ਅਗਨ ਭੇਟ ਕਰ ਦਿੱਤੇ। ਕਿੱਡਾ ਵੱਡਾ ਗੁਨਾਹ! ਤੇ ਜੰਮੂ ਦੇ ਸਿੱਖਾਂ ਦੇ ਵਾਰੇ-ਵਾਰੇ ਜਾਈਏ, ਉਹਨਾਂ ਨੇ ਉਸੇ ਵੇਲੇ ਇਕੱਤਰ ਹੋ ਕੇ, ਇੱਕ ਤਾਂ ਕਾਬੂ ਆ ਗਿਆ ਪੁਲਿਸ ਦੇ ਉਹ ਦੁਸ਼ਟ, ਉਹਨਾਂ ਨੇ ਐਲਾਨੀਆ ਐਲਾਨ ਕਰਕੇ ਪਿੰਡ ਵਾਲੀ ਸੰਗਤ ਨੂੰ ਵੰਗਾਰ ਕੇ ਉਹਨਾਂ ਨੇ ਆਖਿਆ ਕਿ ਹੁਣੇ ਜੇਸੀਬੀ ਲੈ ਕੇ ਆਓ ਤੇ ਇਸ ਪਾਪੀ ਦਾ ਘਰ ਇਸ ਪਿੰਡ 'ਚ ਨਹੀਂ ਰਹਿਣਾ ਚਾਹੀਦਾ, ਕਿਉਂਕਿ ਇਹੋ ਜਿਹੇ ਪਾਪੀ ਨੂੰ ਪਿੰਡ 'ਚ ਰਹਿਣ ਦਾ ਕੋਈ ਹੱਕ ਹੀ ਨਹੀਂ ਹੈ। ਉਹਨਾਂ ਨੇ ਪਹਿਲਾਂ ਉਹਦੇ ਘਰ ਨੂੰ ਅੱਗ ਲਾਈ, ਉਹਦੇ ਤੋਂ ਬਾਅਦ ਜੇਸੀਬੀ ਲਿਆ ਕੇ ਉਹਦੇ ਘਰ ਨੂੰ ਢਾਹ ਕੇ ਉਹਦੇ ਘਰ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ। ਗੁਰੂ ਕੀ ਬਾਣੀ ਦੇ ਦੋਖੀਆਂ ਦਾ ਇਹੀ ਅਸ਼ਰ ਹੁੰਦਾ ਆ। ਜੇ ਕੋਈ ਕਹੇ ਕਿ ਹੁਣ ਹੀ ਐਸਾ ਹੋਇਆ, ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਸਮੇਂ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਜਦੋਂ ਪਤਾ ਲੱਗਾ ਕਿ ਇਹਨਾਂ ਨੇ ਗੁਰੂ ਸਾਹਿਬ ਨੂੰ ਇੱਥੋਂ ਖਡੂਰ ਸਾਹਿਬ ਚੋਂ ਜਾਣ ਵਾਸਤੇ ਖਹਿਰੇ ਜੱਟਾਂ ਨੇ ਇੱਕ ਤਪੇ ਦੇ ਚੁੱਕਿਆਂ ਚੁਕਾਇਆਂ ਇੱਥੋਂ ਜਾਣ ਵਾਸਤੇ ਮਜਬੂਰ ਕਰ ਦਿੱਤਾ, ਤਾਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਖਿਆ ਕਿ ਇਸ ਤਪੇ ਨੂੰ ਵਹਿੜਕਿਆਂ ਦੇ ਮਗਰ ਪਾ ਲਓ। ਗੱਲ ਮੀਂਹ ਪੈਂਦੀ ਆ ਨਾ, ਜਿਹੜਾ ਵੀ ਇਹਨੂੰ ਵਹਿੜਕਿਆਂ ਦੇ ਮਗਰ ਪਾ ਕੇ ਆਪਣੀ ਪੈਲੀ 'ਚ ਲੈ ਜਾਵੇਗਾ, ਉਹਦੀ ਪੈਲੀ 'ਚ ਮੀਂਹ ਪੈ ਜਾਵੇਗਾ। ਕਹਿੰਦੇ ਨੇ ਕਿ ਵਹਿੜਕੇ ਪਹਿਲੇ ਤੇ ਹੌਲੀ ਹੌਲੀ, ਪਿਛਲੀਆਂ ਜੋਗਾਂ ਤੁਹਾਨੂੰ ਪਤਾ ਹੀ ਹੈ, ਬੜੀਆਂ ਬੜੀਆਂ ਤਗੜੀਆਂ ਹੁੰਦੀਆਂ ਸੀ, ਕਿੱਲਾ ਕਿੱਲਾ ਥਾਂ ਦਾ ਵਾਹ ਕੇ ਤੇ ਸੁਹਾਗ ਵੀ ਦਿੰਦੀਆਂ ਸਨ, ਮਗਰ ਤੁਰਨ ਵਾਲੇ ਵੀ ਤਗੜੇ ਹੁੰਦੇ ਸੀ। ਸੋ ਕਹਿੰਦੇ ਨੇ ਕਿ ਸ਼ਾਮ ਤੱਕ ਇੰਨੇ ਭਜਾ ਭਜਾ ਕੇ ਵਹਿੜਕੇ ਲੋਕਾਂ ਨੇ ਆਪਣੀਆਂ ਪੈਲੀਆਂ 'ਚ ਖੜੇ ਕਿ ਬੋਟੀ ਬੋਟੀ ਹੋ ਕੇ ਉਹ ਤਵਾ ਮਰ ਗਿਆ ਤੇ ਜਿਹੜੀ ਪੈਲੀ ਜਾਂਦੇ ਨੇ ਜਲਥਲ ਹੋ ਜਾਂਦੀ ਆ, ਮੀਂਹ ਪੈ ਜਾਂਦਾ ਆ। ਇਹ ਹੁਣ ਤੋਂ ਹੀ ਨਹੀਂ, ਇਹ ਪੰਥ ਦੇ ਦੋਖੀਆਂ ਦਾ, ਗੁਰੂ ਦੋਖੀਆਂ ਦਾ ਇਹ ਹਸ਼ਰ ਹੁੰਦਾ ਆ। ਤੇ ਵਾਰੇ ਵਾਰੇ ਜਾਈਏ ਜੰਮੂ ਦੇ ਉਹਨਾਂ ਸਿੱਖਾਂ ਦੇ ਜਿਨ੍ਹਾਂ ਨੇ ਇਹ ਕਦਮ ਚੁੱਕਿਆ ਤੇ ਉਸ ਪਾਪੀ ਦਾ ਘਰ ਸਮੇਤ ਖੁਰਾ ਖੋਜ ਮਿਟਾ ਦਿੱਤਾ। ਜੇ ਅੱਜ ਕੱਲ ਦੀਆਂ ਗੱਲਾਂ ਜੇ, ਅੱਜ ਵੀ ਵੀਡੀਓ ਆ ਰਹੀਆਂ ਇੰਟਰਨੈਟ ਤੇ। ਪੰਥ ਕੀ ਹੈ? ਪੰਥ ਹੈ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੁੜਿਆ ਹੋਇਆ ਹੈ, ਜਿਹੜਾ ਗੁਰੂ ਕੀ ਮਰਜ਼ਾਦਾ ਦੇ ਅਨੁਸਾਰ ਚੱਲਦਾ ਹੈ। ਇੱਥੇ 3300 ਪੰਥ ਚੱਲਦੇ ਫਿਰਦੇ ਆ। ਕੀ ਇੱਥੇ ਵਾਹਿਗੁਰੂ ਇਹ 3300 ਲਫ਼ਜ਼ ਹੀ ਨਿਕਲ ਗਿਆ, ਹਜ਼ਾਰਾਂ ਹੀ ਨੇ ਵੈਸੇ ਤੇ, ਬੜੇ ਨੇ ਐਸੇ ਜਿਹੜੇ ਪੰਥ ਕਹਿੰਦੇ ਆਪਣੇ ਆਪ ਨੂੰ ਕਿ ਅਸੀਂ ਪੰਥ ਹਾਂ, ਪਰ ਪੰਥ ਨਹੀਂ ਨੇ, ਭਟਕੇ ਹੋਏ ਲੋਕ ਨੇ। ਆਪਣਾ ਵੀ ਬੇੜਾ ਗਰਕਿਆ ਤੇ ਦੂਸਰਿਆਂ ਦਾ ਵੀ ਗਰਕ ਕਰਨਗੇ। ਆਓ ਪੰਥ ਬਾਰੇ ਜਾਣੀਏ ਕਿ ਕੀਰਤ ਜੀ ਕਿਹੜੇ ਪੰਥ ਦੀ ਗੱਲ ਕਰ ਰਹੇ ਆ। ਕਹਿੰਦੇ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ। ਅੱਜ ਤੇ ਤੁਸੀਂ ਬੈਠੇ ਹੋਏ ਹੋ ਇਸ ਵੇਲੇ, ਸਭ ਤੋਂ ਉੱਤਮ ਪੰਥ ਹੈ ਆ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਵੇ, ਗੁਰੂ ਕੇ ਬੁਲਾਰੇ ਕੀਰਤਨੀ ਸਿੰਘ, ਰਾਗੀ ਸਿੰਘ, ਕਥਾਵਾਚਕ ਸਿੰਘ, ਪ੍ਰਚਾਰਕ, ਢਾਡੀ, ਕਵੀਸ਼ਰ ਗੁਰੂ ਕੇ ਇਤਿਹਾਸ ਨੂੰ ਸਰਵਣ ਕਰਵਾ ਰਹੇ ਹੋਣ, ਗੁਰੂ ਦੀ ਗੱਲ ਹੋ ਰਹੀ ਹੋਵੇ, ਪੱਕੀ ਗੱਲ ਹੋ ਰਹੀ ਹੋਵੇ, ਕੱਚੀ ਗੱਲ ਕੋਈ ਨਾ ਹੁੰਦੀ ਹੋਵੇ, ਨਿਰਮੂਲ ਗੱਲ ਕੋਈ ਨਾ ਹੁੰਦੀ ਹੋਵੇ, ਉਹਨੂੰ ਕਹਿੰਦੇ ਆ ਪੰਥ ਦੀ ਇੱਕ ਜਿਉਂਦੀ ਜਾਗਦੀ ਮਿਸਾਲ, ਕਿਉਂਕਿ ਹਾਜ਼ਰ ਨਾਜ਼ਰ ਪ੍ਰਤੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਿਰਾਜਮਾਨ ਨੇ ਸਿੰਘਾਸਨ ਤੱਕ ਸਿੰਘਾਸਨ ਦੇ ਉੱਤੇ।
ਤੇ ਉਸ ਵੇਲੇ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਹਮਣੇ ਸਰੀਰ ਕਰਕੇ ਨੇ। ਸੋਚੋ, ਆਪਣੀ ਅੱਖਾਂ ਦੇ ਸਾਹਮਣੇ ਸੀਨ ਲਿਆ ਕੇ ਵੇਖੋ, ਇੱਕ ਬੰਨੇ ਮਹਾਰਾਜ ਜੀ ਦਾ ਸਰੂਪ ਲਿਖਣ ਵਾਸਤੇ ਲਿਖਾਰੀ ਬੈਠੇ ਹੋਣਗੇ, ਭਾਈ ਗੁਰਦਾਸ ਜੀ ਵਰਗੇ, ਬਾਬਾ ਬੁੱਢਾ ਸਾਹਿਬ ਜੀ ਵਰਗੇ ਗੁਰਸਿੱਖ ਬੈਠੇ ਹੋਣਗੇ, ਬ੍ਰਹਮ ਗਿਆਨੀ, ਤੇ ਮਹਾਰਾਜ ਜੀ ਦੇ ਕੋਲ ਇਹ ਭੱਟ ਆ ਕੇ ਬੈਠੇ ਹੋਣਗੇ ਤੇ ਮਹਾਰਾਜ ਜੀ ਨੂੰ ਕਹਿੰਦੇ ਹੋਣਗੇ ਕਿ ਮਹਾਰਾਜ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇ ਹੈ ਮਿਲੰਤ ਜਮ ਤਰਾਸ ਮਿਟਾਈ। ਮਹਾਰਾਜ, ਸਾਨੂੰ ਮੁਕਤੀ ਦੀ ਲਾਲਸਾ ਸੀ ਕਿ ਸਾਡੀ ਮੁਕਤੀ ਪਤਾ ਨਹੀਂ ਹੋਣੀ ਹੈ ਕਿ ਨਹੀਂ, ਤੇ ਸੱਚ ਜਾਣਿਓ ਇਸ ਪੰਥ ਨੂੰ ਮਿਲ ਕੇ ਸਾਡੇ ਮਨ ਦੇ ਵਿੱਚੋਂ ਜਮਾਂ ਦੀ ਤਰਾਸ ਹੀ ਮੁੱਕ ਗਈ, ਮੌਤ ਦਾ ਸਹਿਮ ਹੀ ਮੁੱਕ ਗਿਆ। ਹੁਣ ਜਦੋਂ ਮੌਤ ਦਾ ਸਹਿਮ ਹੀ ਨਹੀਂ, ਮੌਤ ਹੀ ਕੋਈ ਨਹੀਂ ਹੈ, ਤੇ ਫਿਰ ਮੁਕਤੀ ਦਾ ਡਰ ਕਾਹਦਾ ਜੀ? ਨਾ ਮੁਕਤੀ ਦੀ ਲਾਲਸਾ, ਨਾ ਮੁਕਤੀ ਦਾ ਡਰ। ਭਾਈ ਮਹਾਂ ਸਿੰਘ ਜੀ ਨੂੰ ਪੁੱਛਿਆ ਸੀ ਨਾ ਕਲਗੀਧਰ ਪ੍ਰੀਤਮ ਨੇ, ਗੱਲ ਕਰੋ, ਚਾਰ ਯੁੱਗ ਉਮਰ ਵਧਾ ਦਈਏ, ਸ੍ਰਿਸ਼ਟੀ ਦਾ ਤ੍ਰਿਲੋਕੀ ਦਾ ਰਾਜ ਦੇ ਦਈਏ, ਤੇ ਆਪਣੇ ਮੁਖ ਦੇ ਵਿੱਚੋਂ, ਮੁਖਾਰਬਿੰਦ ਦੇ ਵਿੱਚੋਂ ਬਚਨ ਬੋਲੇ, ਮਹਾਰਾਜ ਰਾਜ ਨਾ ਚਾਹੋ, ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਕਹਿੰਦੇ ਮਹਾਰਾਜ ਮੈਂ ਨਾ ਮੈਨੂੰ ਕੋਈ ਐਸਾ ਰਾਜ ਚਾਹੀਦਾ ਆ, ਨਾ ਮੈਨੂੰ ਕੋਈ ਐਸੀ ਮੁਕਤੀ ਚਾਹੀਦੀ ਜਿਹੜੇ ਤੁਹਾਡੇ ਚਰਨਾਂ ਤੋਂ ਮੈਨੂੰ ਦੂਰ ਲੈ ਜਾਵੇ। ਮੈਂ ਤੁਹਾਡੇ ਚਰਨਾਂ ਦੀ ਪ੍ਰੀਤ ਆਪਣੇ ਮਨ ਵਿੱਚ ਰੱਖਦਾ, ਇਸ ਕਰਕੇ ਮੇਰੇ ਮਨ ਦੇ ਵਿੱਚੋਂ ਆਪਣੇ ਚਰਨਾਂ ਦੀ ਪ੍ਰੀਤ ਦੂਰ ਨਾ ਹੋਣ ਦਿਓ, ਬਸ ਮੈਨੂੰ ਆ ਚਾਹੀਦਾ। ਸੋ ਗੁਰਦੇਵ ਬਖਸ਼ਿਸ਼ ਕਰਦੇ ਨੇ ਇੱਕ ਵਾਹਿਗੁਰੂ ਭੱਟ ਜੀ ਬਖਸ਼ਿਸ਼ ਕਰਦੇ ਨੇ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇ ਹੈ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ। ਆਓ ਸਾਰੇ ਅਰਦਾਸ ਕਰੀਏ ਰਲ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਇਕੱਲੇ ਕੀਰਤਨਾਮਾ ਭੱਟ ਅਰਦਾਸ ਨਹੀਂ ਕਰ ਰਹੇ, ਜਾਂ ਇਹ ਅਰਦਾਸ ਇਕੱਲੇ ਕੀਰਤਨਾਮਾ ਭੱਟ ਜੀ ਨੂੰ ਨਹੀਂ ਕਰਨੀ ਚਾਹੀਦੀ। ਇਹ ਅਰਦਾਸ ਜਿਤਨੇ ਆਪਾਂ ਇਸ ਵੇਲੇ ਹਾਜ਼ਰ ਹਾਂ, ਸਾਨੂੰ ਸਾਰਿਆਂ ਨੂੰ ਮਿਲ ਕੇ ਕਰਨੀ ਚਾਹੀਦੀ। ਕਿਹੜੀ ਅਰਦਾਸ? ਇੱਕ ਅਰਦਾਸ ਭਾਟ ਕੀਰਤ ਕੀ। ਜਪੋ ਜਿੰਨੇ ਜਪ ਸਕਦੇ ਜੇ। ਇੱਕ ਅਰਦਾਸ ਭਾਟ ਕੀਰਤ ਕੀ, ਇੱਕ ਅਰਦਾਸ ਭਾਟ ਕੀਰਤ ਕੀ। ਕਿਹੜੀ ਅਰਦਾਸ ਹੈ? ਗੁਰੂ ਰਾਮਦਾਸ, ਗੁਰ ਰਾਮਦਾਸ ਰਾਖੋ ਸਰਨਾਈ। ਧੰਨ ਗੁਰੂ ਰਾਮਦਾਸ ਸਾਨੂੰ ਸ਼ਰਨ 'ਚ ਰੱਖ ਲਓ। ਤੇ ਸੱਚ ਜਾਣਿਓ, ਜਦੋਂ ਛੋਟੀ ਉਮਰ ਸੀ ਨਾ, ਸਤਿਗੁਰਾਂ ਦਾ ਇੱਕ ਪ੍ਰਚਲਿਤ ਨਾਮ ਭਾਈ ਜੇਠਾ ਜੀ ਵੀ ਹੈ, ਰਾਮਦਾਸ ਵੀ ਬਚਪਨ ਦਾ ਹੀ ਨਾਮ ਹੈ। ਮਾਂ ਬਾਪ ਨੇ ਬੜੇ ਪਿਆਰ ਦੇ ਨਾਲ ਸੋਢੀ ਕੁਲ ਦੇ ਵਿੱਚ ਜਨਮੇ ਸੋਹਣੇ ਸੁਨੱਖੇ ਬਾਲਕ, ਜਿਨ੍ਹਾਂ ਦਾ ਨੂਰ ਬਚਪਨ ਦੇ ਵਿੱਚ ਆਮ ਬਾਲਕਾਂ ਦੇ ਨਾਲੋਂ ਬੜਾ ਵੱਖਰਾ, ਬੜਾ ਨਿਆਰਾ ਆ। ਤੇ ਜਦੋਂ ਨਾਮ ਰੱਖਿਆ ਨਾ ਰਾਮਦਾਸ, ਤੇ ਜੇਠਾ ਪੁੱਤਰ ਹੋਣ ਦੇ ਕਾਰਨ ਜੇਠਾ ਜੇਠਾ ਨਾਮ ਉਹਨਾਂ ਦਾ ਪ੍ਰਚਲਿਤ ਹੋ ਗਿਆ। ਇਤਿਹਾਸ ਵਿੱਚੋਂ ਆਪਾਂ ਦਰਸ਼ਨ ਕਰਦੇ ਭਾਈ ਜੇਠਾ ਜੀ ਦੇ ਰੂਪ ਦੇ ਵਿੱਚ।
ਅਜੇ ਛੋਟੀ ਉਮਰ ਹੈ, ਵੈਸੇ 7 ਸਾਲ ਦੀ ਉਮਰ ਤੱਕ ਹੀ ਸਤਿਗੁਰੂ ਪਾਤਸ਼ਾਹ ਜੀ ਦੇ ਮਾਤਾ ਜੀ ਤੇ ਪਿਤਾ ਜੀ ਵੀ ਚੜ੍ਹਾਈ ਕਰ ਜਾਂਦੇ ਆ। ਤੇ 7 ਸਾਲ ਦੀ ਉਮਰ ਦੇ ਵਿੱਚ ਕੋਈ ਅਨਾਥ ਹੋ ਜਾਵੇ, ਸੋਚੋ ਉਸ ਬੱਚੇ ਦਾ ਇਸ ਦੁਨੀਆ ਦੇ ਵਿੱਚ ਪਲਣਾ ਕਿੰਨਾ ਔਖਾ ਭਾਈ। ਮਾਂ ਬਾਪ ਦੇ ਹੁੰਦਿਆਂ ਹੀ ਬੱਚੇ ਪਾਲਣੇ ਔਖੇ ਨੇ। ਮਾਂ ਬਾਪ ਨੂੰ ਪੁੱਛ ਕੇ ਵੇਖੋ, ਮਾਂ ਬਾਪ ਨੂੰ ਪਤਾ ਹੁੰਦਾ ਕਿ ਬੱਚਿਆਂ ਦੀ ਪਰਵਰਿਸ਼ ਕਿਵੇਂ ਕਰਦੇ ਆ ਉਹ। ਬੜੀਆਂ ਔਖਿਆਈਆਂ ਅੱਜ ਦੇ ਸਮੇਂ ਦੇ ਵਿੱਚ, ਤੇ ਜਿਹਦੇ ਸਿਰ ਦੇ ਉੱਤੋਂ ਛੋਟੀ ਆਰਬਲਾ ਦੇ ਵਿੱਚ ਮਾਂ ਦਾ ਵੀ ਸਾਇਆ ਉੱਠ ਜਾਵੇ, ਬਾਪ ਦਾ ਵੀ ਸਾਇਆ ਉੱਠ ਜਾਵੇ, ਉਸ ਬਾਲਕ ਦੀ ਪਰਵਰਿਸ਼ ਜਿਹੜੀ ਸ਼ੁਰੂਆਤੀ ਕਿਹੋ ਜਿਹੀ ਹੋਵੇਗੀ। ਸੱਚ ਹੈ, ਬਿਲਕੁਲ ਉਹ ਦੁਨਿਆਵੀ ਬੱਚਿਆਂ ਵਰਗੀ ਆ। ਸਰੀਕੇ ਵਾਲਿਆਂ ਨੇ ਵੇਖ ਕੇ ਦਰਵਾਜ਼ੇ ਬੰਦ ਕਰ ਲੈਣੇ ਕਿ ਸਾਡੇ ਕੋਲੋਂ ਤੇ ਆਪਣੇ ਬੱਚਿਆਂ ਨੂੰ ਰੋਟੀ ਪਾਣੀ ਮਸਾਂ ਦਿੱਤਾ ਜਾਂਦਾ ਸੀ, ਇਹਨੂੰ ਕਿੱਥੋਂ ਖਵਾ ਦਈਏ। ਜਦੋਂ ਨਾਨੀ ਮਾਂ ਬਾਸਰਕੇ ਤੋਂ, ਜੋ ਬਾਸਰਕੇ ਗਿੱਲਾਂ ਆਪਣੇ ਨੇੜੇ ਹੀ ਨਗਰ ਹੈ ਜਿੱਥੇ ਗੁਰਦੁਆਰਾ ਸੰਤ ਸਾਹਿਬ ਸੁਭਾਇਮਾਨ ਹੈ, ਭਾਈ ਗੁਰਦਾਸ ਜੀ ਦੇ ਨਾਲ ਵੀ ਸੰਬੰਧਿਤ ਇਹ ਨਗਰ ਹੈ, ਬੜਾ ਬਖਸ਼ਿਆ ਹੋਇਆ ਨਗਰ, ਗੁਰੂ ਅਮਰਦਾਸ ਮਹਾਰਾਜ ਜੀ ਦਾ ਮੁਬਾਰਕ ਪ੍ਰਕਾਸ਼ ਇਸ ਨਗਰ ਦੇ ਵਿੱਚ ਹੁੰਦਾ। ਇਸ ਨਗਰ ਦੇ ਵਿੱਚੋਂ ਜਦੋਂ ਨਾਨੀ ਮਾਂ ਜਾਂਦੇ ਆ ਨਾ, ਤਾਂ ਸਰੀਕੇ ਵਾਲਿਆਂ ਦਾ ਜੋ ਵਤੀਰਾ ਭਾਈ ਜੇਠਾ ਜੀ ਦੇ ਨਾਲ ਹੈ, ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਲ ਹੈ, ਲਾਗੇ ਚਾਗੇ ਵਾਲੇ ਲੋਕਾਂ ਨੇ ਦੱਸਿਆ ਕਿ ਨਹੀਂ ਭੈਣਾ, ਇਸ ਬੱਚੇ ਨੂੰ ਤੂੰ ਆਪਣੇ ਨਾਲ ਹੀ ਕਿਉਂ ਨਹੀਂ ਲੈ ਜਾਂਦੀ, ਇਹਦਾ ਤੇ ਹਾਲ ਹੀ ਬੜਾ ਮਾੜਾ ਹੈ, ਪਤਾ ਨਹੀਂ ਕਦੋਂ ਰੋਟੀ ਮਿਲਣੀ ਆ, ਕਿੰਨੇ ਦੇਣੀ ਆ ਜਾਂ ਨਹੀਂ ਦੇਣੀ। ਤੇ ਜੇ ਸਾਡੇ ਵਰਗਾ ਕੋਈ ਖਵਾ ਦੇਵੇ ਤੇ ਸਰੀਕੇ ਵਾਲੇ ਗੁੱਸਾ ਵੀ ਕਰਦੇ ਆ ਕਿ ਅਸੀਂ ਨਹੀਂ ਖਵਾ ਸਕਦੇ, ਸਾਡੀ ਬੇਇੱਜ਼ਤੀ ਕਰਾਉਂਦੇ ਹੋ। ਕਿਹਨੂੰ ਪਤਾ ਸੀ ਕਿ ਜਿਹੜੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਵੇਖ ਕੇ ਸਰੀਕੇ ਵਾਲੇ ਅੱਜ ਦਰਵਾਜ਼ੇ ਢੋ ਲੈਂਦੇ ਆ, ਉਸੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਕਿਵਾੜ ਖੁੱਲਣ ਦੀ ਉਡੀਕ ਦੇ ਵਿੱਚ ਲੱਖਾਂ ਅੱਖਾਂ, ਇੰਜ ਕਹਿ ਲਓ ਕਿ ਪੂਰੇ ਬ੍ਰਹਿਮੰਡ ਦੀਆਂ ਅੱਖਾਂ ਲਾ ਕੇ ਉਡੀਕ ਕਰ ਰਿਹਾ ਕਰਨਗੀਆਂ ਕਿ ਕਦੋਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਕਿਵਾੜ ਖੁੱਲਣ ਤੇ ਕਦੋਂ ਸਾਨੂੰ ਦਰਸ਼ਨ ਹੋਣ। ਸਤਿ ਸ੍ਰੀ ਅਕਾਲ।